ਹੈਲੋ ਮਾਈ ਹਸਤੀ ਘੜੀ ਦਾ ਅੱਜ ਹਾਂਜੀ ਹਾਂਜੀ 25000 ਕੋਈ ਕੋਣ ਜਿੰਨ ਬਿੰਦ ਬਿੰਦ ਬਸ ਇਸੇ ਦੇ ਨਾਲ ਜੀ ਅਪਰੇਟ ਕਿਥਾਨਾ ਨੂੰ ਮਿਲਣਾ ਹੈ ਜੀ ਓਏ ਯਾਰ ਗੱਲਬਾਤ ਕਰਨ ਬਾਅਦ ਇੱਕ ਆ ਚਲੋ ਤੁਹਾਡਾ ਦੇ ਇਹ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਜੀ ਹਾਂ ਲੇਕਿਨ ਉਹ ਪਰ ਹੁਣ ਸਰਕਾਰ ਦਾ ਕੰਮ ਆ ਵੀ ਤੁਸੀਂ ਕੋਈ ਨਹੀਂ ਮਿਲਣਾ ਜਰੂਰ ਇਸ ਟਾਈਮ ਕੁਡੂਆ ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਇਹ ਮੇਰੇ ਨਾਲ ਸਾਡੇ ਬਲੌਕ ਸਮਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਈ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਇਕੜਤਾ ਅਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ ਚ ਆਪ ਇਹ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ ਇਹ ਸਾਡੇ ਚੰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਂਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਨੋਂ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਘੋਰ ਨਿੰਦਿਆ ਕਰਦਾ ਹਾਂ